ਤੁਹਾਡੇ ਭਰਾ ਨਾਲ ਠੱਗੀ ਵੱਜ ਗਈ ਯਾਰ $600 ਦੀ USD ਦੀ। ਮੈਨੂੰ ਟਰੱਕ ਦਾ ਕੰਮ ਕੰਮ ਪੈ ਗਿਆ 5000 ਚ ਕੈਨੇਡੀਅਨ ਚ। ਪੇ ਕਰਤੇ। ਉਹਨੇ ਕੀ ਕੀਤਾ, ਘੰਟੇ ਚੋਂ ਕੈਸ਼ ਕਰਾ ਲਿਆ, ਮੰਨ ਲਾ ਜਿਹੜੇ ਮੈਥੋਂ $600 ਲਿਆ, ਠੀਕ ਆ, USD। ਤੇ ਮੈਨੂੰ ਆਹ ਸ਼ਾਪ ਦਾ ਐਡਰੈਸ ਦਿੱਤਾ, ਕਹਿੰਦੇ ਇੱਥੇ ਆ ਜਾ, ਇਹ ਸਾਡੀ ਸ਼ਾਪ ਆ ਵੀ ਉਹ ਲੋਕੇਸ਼ਨ ਬੰਦ ਆ। ਮੈਂ ਕਿਹਾ ਠੀਕ ਆ। ਦੋ ਆਂਡੇ ਭੰਨ ਲਿਆ ਇਹਦੇ ਚ। ਮੈਨੂੰ ਹੁਣ ਆਏ ਨਹੀਂ ਮਿੱਤਰੋ, ਲੱਭੇ ਤੋਂ ਹਥਿਆਰ ਲੱਭ ਗਿਆ ਆਪਾਂ ਨੂੰ। ਇੱਕ ਤਾਂ ਚਿੱਲੀ ਫਲੇਕਸ ਆਹ ਬਦਲੀਆਂ ਤਿੰਨੇ ਚੀਜ਼ਾਂ, ਆਹ ਦੋਨੇ ਕਿਉਂਕਿ ਉਹ ਖਰਾਬ ਹੋ ਗਈਆਂ। ਇਹ ਤਾਂ ਕਹਿੰਦੇ ਪੁਲਿਸ ਕਾਲ ਕਰਦੇ ਮੈਨੂੰ, ਡਿਸਪੈਚ ਵਾਲੇ ਕਹਿੰਦੇ ਸੀ ਉਹ ਬਾਈ। ਮੈਂ ਵੀ ਝੋਟਿਆ ਤੂੰ ਆਈਂ ਖੜਾ ਸੋਹਣਾ ਲੱਗਦਾ ਉਵੇਂ ਨਹੀਂ। ਆਹ ਰੌਣਕ ਮਿਸ ਹੋਈ ਵੀ ਸੀ ਕਿੰਨੇ 4-5 ਦਿਨਾਂ ਦੀ ਹਨਾ, ਕੋਈ ਲਾਈਟ ਨਹੀਂ ਸੀ ਅੰਦਰ, ਹਨੇਰਾ ਹਨਾ, ਬੁਰੇ ਹਾਲ ਹੋਏ ਪਏ ਸੀ। ਚੱਲ ਜੋ ਵੀ ਆ, ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਹੋਣਾ ਹੁੰਦਾ। ਮਿੱਤਰੋ ਕਰੋ ਸਪੋਰਟ ਦੱਬ ਕੇ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ। ਉਦੋਂ ਪਹਿਲਾਂ ਕਰ ਲਿਓ ਸਬਸਕ੍ਰਾਈਬ ਸਾਰੇ ਜਾਣੇ। ਹਾਂਜੀ, ਕਿਆ ਹਾਲ ਚਾਲ ਆ ਸੰਗਤੇ? ਹੋਰ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ? ਆਪਾਂ ਵੀ ਆ। 10 ਵੱਜਣ ਵਾਲੇ ਆ ਸੁਬਾਹ ਦੇ ਤੇ ਪਾਰਟ ਤਾਂ ਆ ਗਿਆ ਮੈਨੂੰ ਲੱਗਦਾ। ਕਹਿੰਦੇ ਵੇਟ ਕਰ ਕੋਈ ਨਾ, ਪਾਉਣੇ ਆਗੇ। ਮੈਂ ਕਿਹਾ ਠੀਕ ਆ ਭਾਈ। ਪਾਉਣਗੇ ਕਿ ਟਰੱਕ ਕਿੱਧਰ ਦੀ ਲੈ ਕੇ ਜਾਂਦੇ ਹੈ ਅੰਦਰ, ਮੈਨੂੰ ਉਹ ਨਹੀਂ ਸਮਝ ਲੱਗੀ ਇਹਨਾਂ ਦੀ। ਅੰਦਰ ਸ਼ਾਪ ਹੈਗੀ ਆ, ਮੈਨੂੰ ਤਾਂ ਇਹ ਸੀ ਕਿਤੇ ਬਾਹਰ ਬੂਰ ਹੀ ਕਰਨਗੇ ਵੀ ਇੱਧਰ ਤਾਂ ਉਹ ਆ, ਜਾਂ ਇੱਥੇ ਖੜੇ ਦੇ ਨੇ ਚੇਂਜ ਕਰ ਦੇਣ, ਇਹ ਵੀ ਨਹੀਂ ਪਤਾ, ਕਿਉਂਕਿ ਹੈ ਜ਼ਿਆਦਾ ਇਹਨਾਂ ਦਾ ਸਰਵਿਸ ਕਾਲਾਂ ਤੇ ਆ ਕੰਮ। ਉੱਤੋਂ ਉੱਤੋਂ ਦੀ ਭਲਾ ਹੋਵੇ ਯਾਰ, ਇੱਥੋਂ ਦੀ ਵੀ ਹੈ ਨਹੀਂ। ਮੈਂ ਤਾਂ ਆਖਿਆ ਹਾਂ ਸ਼ਾਪ ਤਾਂ ਇਹ ਹੈ ਇਹਨਾਂ ਦੀ, ਕਿ ਇਹ ਸਾਰੀਆਂ ਹੀ ਇਹਨਾਂ ਦੀਆਂ। ਇਹ ਵੇਲਾ ਬਾਹਰ ਖੜੇ ਦੀ ਚੇਂਜ ਹੋਊਗੀ ਫੇਰ ਉਹ ਇੱਥੇ। ਹਾਂ ਇੱਧਰ ਦੀ ਨਹੀਂ। ਕਿੰਨੀਆਂ ਪੁਰਾਣੀਆਂ ਬੱਸਾਂ ਖੜੀਆਂ ਇਹਨਾਂ ਕੋਲੇ। ਰਾਤ ਭਰਾਵੋ ਹਨਾ 2-3 ਵਜੇ ਕਿਸੇ ਨੇ ਡੋਰ ਨੌਕ ਕਰਤਾ ਮੇਰਾ ਟਰੱਕ ਦਾ। ਤੇ ਇੱਕ ਆ ਦੇਖੋ ਇਹ ਜਿਹਾ ਥਾਂ ਗਾ ਸੁੰਨਸਾਨ ਹਨਾ, ਤੇ ਇਹ ਕਿਹੜਾ ਹੈਗੇ ਸੀ ਇੱਥੇ। ਮੈਂ ਫੋਨ ਦੇਖੀ ਜਾਂਦਾ ਸੀ ਕਿਉਂਕਿ ਸੁੱਤਾ ਤਾਂ ਮੈਂ ਹੈ ਨਹੀਂ, ਨੀਂਦ ਆਈ ਨਹੀਂ ਸਾਰੀ ਰਾਤ ਹਨਾ। ਸੁਬਾਹ ਮੈਨੂੰ ਅੱਧਾ ਘੰਟਾ ਸੁੱਤਾਂਗੇ, ਘੰਟਾ, ਤੇ ਮੈਂ ਡਰ ਗਿਆ। ਮੈਂ ਕਿਹਾ ਸਾਲਾ ਪਤਾ ਨਹੀਂ ਕਿਹੜਾ ਡਰੱਗੀ ਆ ਗਿਆ। ਐਵੇਂ ਕਹਿੰਦਾ ਮੈਂ ਨਹੀਂ ਦੇਖਿਆ ਘੰਟਾ ਖੰਡ, ਘੰਟਾ ਖੰਡ। ਫੇਰ ਉਹਦਾ ਟਰੱਕ ਨਾਲ ਜਿਵੇਂ ਹੱਥ ਵੱਜਦਾ ਹੁੰਦਾ ਹਨਾ, ਐਂ ਵੱਜਿਆ। ਤੇ ਮੈਂ ਕਿਹਾ ਵੀ ਸੀਰਾ ਸਿਆਂ ਇੱਥੇ ਹੀ ਫਿਰਦਾ ਗਾ। ਤੁਹਾਨੂੰ ਇੱਕ ਚੀਜ਼ ਦਿਖਾਵਾਂ ਜਿਹੜੀ ਨੇ ਤਰਾਹ ਕੱਢਿਆ। ਇਹਨਾਂ ਨੂੰ ਨਾ ਆਦਤ ਐ ਬਣਾ ਕੇ ਆਹ ਚੀਜ਼ਾਂ ਬਣਾਉਣ ਦੀ।
ਦਿਖਾਉਣਾ ਇੱਕ ਮਿੰਟ। ਆਹ ਜਿਹੜਾ ਖੰਭੇ ਤੇ ਬਣਾਇਆ ਹੋਇਆ ਭਾਲੂ ਜਿਹਾ ਕੱਟ ਕੇ ਬੰਦਾ ਜਿਹਾ, ਜਿਵੇਂ ਪੁਰਾਣੇ ਹੁੰਦੇ ਸੀ, ਆ ਦੀਂਦਾ। ਉਹ ਮੈਂ ਇੱਧਰ ਦੇਖਣ ਲੱਗਿਆ, ਫਿਰ ਮੂਹਰ ਦੀ ਹਨਾ ਖੋਲ ਕੇ ਸ਼ੀਸ਼ੇ ਜਿਵੇਂ ਟਰੱਕ ਮੂਹਰੇ ਖੜਾ, ਇਹਨੇ ਤਰਾਹ ਕੱਢਤਾ। ਮੈਂ ਕਿਹਾ ਆਹ ਕੌਣ ਆ ਗਿਆ ਰਾਤ ਨੂੰ? ਅੱਛਾ, ਇੱਥੋਂ ਦੀ ਭਲਾ ਟਰੱਕ ਵਾੜ ਲੈਣ, ਪਰ ਲੱਗਦਾ ਤਾਂ ਹੈ ਨਹੀਂ ਤਾਂ ਇਹ ਵਾੜਨ ਵਾਲਾ। ਆਹ ਸ਼ਾਪ ਆ ਇਹਨਾਂ ਦੀ। ਆਹ ਇਹਨੇ ਤਰਾਹ ਕੱਢਿਆ ਰਾਤ ਨੂੰ। ਕੰਮ ਕਾਫੀ ਆ ਬੰਦੇ ਬੁੰਦੇ ਇਹਨਾਂ ਕੋਲੇ, ਸਰਵਿਸ ਕਾਲਾਂ ਵਾਲੇ। ਆ ਦੇਖੋ, ਪਿੱਕੇ ਹੀ ਪੰਜ ਸੱਤ ਆ ਗਏ ਇਦਾਂ ਦੇ। ਚਲ ਟਰੱਕ 'ਚ ਬਹਿੰਨੇ ਆ ਉਹਨਾਂ ਟਾਈਮ। ਆਸਾ ਪਾਸਾ ਪਲੀਜ਼ ਇਗਨੋਰ ਕਰਨਾ, ਗੰਦ ਮੰਦ, ਕਿਉਂਕਿ ਟਰੱਕ ਉਹ ਗਿੱਲੇ 'ਚ ਹੀ ਮਾਰਤਾ। ਚੱਲ ਉਹ ਯਾਰ, ਉਹ ਚਲਾ ਟਰੱਕ ਸਟਾਰਟ ਨਹੀਂ ਕਰ ਸਕਦਾ ਹਜੇ, ਇਹ ਵੀ ਨਹੀਂ ਕੰਮ ਕੁਮ ਕਰਨ ਲੱਗੇ। ਇੰਨੀ ਕੁ ਭੁੱਖ ਲੱਗੀ ਪਈ ਹੈ ਨਾ, 11 ਵੱਜ ਗਏ। ਮੈਂ ਕਿਹਾ ਆਮਲੇਟ ਹੀ ਦੋ ਆਂਡੇ ਭੰਨਦਾ ਇਹਦੇ 'ਚ। ਜਿਵੇਂ ਉਹ ਨਹੀਂ ਕਹਿੰਦੇ ਡੇ 2, ਡੇ 3, ਸਾਡਾ ਹੈਗਾ ਡੇ 4 ਅੱਜ ਟਰੱਕ ਖਰਾਬ ਦਾ। ਪਰ ਚਿਹਰੇ ਤੇ ਖੁਸ਼ੀ ਲਿਆਓ, ਕੌਣ ਨਹੀਂ ਹੁੰਦਾ, ਇਹ ਤਾਂ ਚੱਲੀ ਜਾਣਾ। ਲੈ ਝਾਂਡੇ ਭੰਨਦੇ ਆ। ਇਹਦਾ ਕੀ ਬਣ ਗਿਆ? ਬੰਦ ਕਰ ਇਹਨੂੰ। ਆ ਪਈ ਆਂਡੇ। देसी अंडा खाओगे तो ताकत रहेगी, नहीं तो भूखे मरोगे। ਦੋ ਆਂਡੇ ਭੰਨ ਲਿਆ ਇਹਦੇ ਚ। ਮੈਨੂੰ ਹੁਣ ਐ ਨਹੀਂ ਯਾਦ ਨੂਣ ਮਿਰਚ ਦਾ, ਨੂਣ ਹੈਗਾ, ਮਿਰਚਾਂ ਨਹੀਂ ਹੈਗੀਆਂ। ਚੱਲ ਨੂਣ ਪਾ ਕੇ ਖਾ ਲਾਂਗੇ। ਜਾਂ ਬ੍ਰੈਡ ਹੈਗਾ, ਬ੍ਰੈਡ ਪਿਆ, ਇਹਦੇ ਤੇ ਹੀ ਗਰਮ ਕਰ ਲੈਂਦੇ, ਕਿਉਂਕਿ ਮਾਈਕਰੋ ਤਾਂ ਚਲਾਉਣਾ ਨਹੀਂਗਾ, ਬੈਟਰੀਆਂ ਦਾ ਔਖਾ। ਐਂ ਲਪੇਟ ਦਿੰਨੇ ਇਹਦੇ, ਖੁਰਚ ਖੁਰਚ ਕੇ ਇਹਦੀ ਭੁਰਜੀ ਜੀ ਬਣਾ ਦਿੰਨੇ। ਨਹੀਂ ਬਣਿਆ ਤਾਂ ਇਹਦਾ ਐਵੇਂ ਕਹਿੰਦਾ ਆਹੀ ਕੁਝ ਆ। ਚੱਲ ਨੂਣ ਹੈਗਾ, ਇਹਨੇ ਸਾਥ ਦੇ ਦੇਣਾ। ਯਾਰ ਮੈਂ ਨਾ ਅੱਗੇ ਕੈਚਅਪ ਵਗੈਰਾ ਰੱਖਦਾ ਹੁੰਦਾ ਟਰੱਕ 'ਚ, ਮਤਲਬ ਹੁਣ ਉਹ ਵੀ ਹੈ ਨਹੀਂ। ਚੱਲ ਅਸੀਂ ਟਾਈਮ ਪਾਸ ਕਰ ਲੈਂਦੇ ਆ, ਕੋਈ ਚੱਕਰ ਨਹੀਂ। ਵਿੱਚ ਹੀ ਬ੍ਰੈਡ ਗਰਮ ਕਰਤੇ। कभी कभी बाबू भैया जी सभी कुछ करना पड़ता है। ਜੇ ਗੋਰਿਆਂ ਦੇ ਜਵਾਕ ਦੇਖੀ, ਉਹ ਨਾ ਆਈਸ ਬਣੀ ਵੀ ਆ ਉੱਤੇ, ਉਹ ਜਿਹੜੀ ਤੇ ਤੋੜ ਤੋੜ ਕੇ ਖਾਈ ਜਾਂਦੇ ਆ ਉਹ ਤੋਂ। ਇੱਥੋਂ ਥੋੜਾ ਸ਼ੀਸ਼ਾ ਗੰਦਾ ਜਿਹਾ ਵੀ ਧੁੰਦਲਾ ਹੋ ਗਿਆ ਇਹਦੇ ਕਰਕੇ। ਉਹ ਦੇਖੀ, ਤਾਰ ਤੋਂ ਤੋੜੂਗਾ ਆਈਸ ਤੇ ਖਾਊਗਾ।
ਇਹਨਾਂ ਨੂੰ ਚਾਅ ਹੀ ਹੈਗਾ, ਇੱਧਰ ਕਦੇ ਕਦੇ ਪੈਂਦੀ ਆ ਸਨੋ। ਆਏ ਨਹੀਂ ਮਿੱਤਰੋ, ਲੱਭੇ ਤੋਂ ਹਥਿਆਰ ਲੱਭ ਗਏ ਆਪਾਂ ਨੂੰ। ਇੱਕ ਤਾਂ ਚਿੱਲੀ ਫਲੇਕਸ ਪਏ ਸੀ, ਕਿਹਨਾਂ ਪੀਜ਼ਾ ਮੰਗਾਇਆ ਸੀ ਉਹਦੇ, ਤੇ ਇੱਕ ਕੈਚਅਪ ਪਈ ਸੀ, ਪਾਤੀ ਆਪਾਂ ਉੱਤੇ। ਹੁਣ ਬਣੇਗੀ ਬਾਤ ਖਾਣੇ ਕੀ। ਮਤਲਬ ਮਿਰਚਾਂ ਬਾਹਲੀਆਂ ਪਾਤੀਆਂ। ਲੈ ਵੀ ਜੱਟੋ, ਲੱਗ ਗਏ ਆ ਕਰਨ, ਖੁੱਲ੍ਹੀ ਜਾਂਦਾ ਭਰਾ। ਲੱਗੇ ਪਏ ਲੱਗੇ, ਤੇ ਸਨੋ ਵੀ ਖੁਰੀ ਜਾਂਦੀ ਆ ਦੇਖੋ। ਲੱਗਦਾ ਘੰਟੇ ਚ ਕਰ ਦੇਣਗੇ, ਬਾਕੀ ਪਰਮਾਤਮਾ ਨੂੰ ਪਤਾ ਵੀ ਸਹੀ ਹੋ ਜੇ ਸਾਰਾ ਕੁਝ। ਰੇਲਿੰਗ ਖੁੱਲ੍ਹੀ ਜਾਂਦਾ ਸਾਰੀ। ਦੋ ਜਾਣੇ ਆ ਹੁਣ ਤਾਂ ਲੱਗੇ ਵੇ। ਉਹ ਯਾਰ, ਊਂ ਤਾਂ ਬਾਹਰ ਵੀ ਚੱਲ ਵੈਦਰ ਠੀਕ ਆ, ਕੱਪੜੇ ਕੁੱਪੜੇ ਮੋਟੇ ਪਾ ਲਏ ਆ। ਉਹ ਬਾਹਲਾ ਉਹਨਾਂ ਦੇ ਕੋਲੇ ਨਹੀਂ ਖੜੀਦਾ ਹੁੰਦਾ, ਐਵੇਂ ਅਗਲਾ ਟੋਕ ਦੇ, ਚੰਗਾ ਨਹੀਂ ਲੱਗਦਾ। ਹੁਣ ਕਰਨਾ ਤਾਂ ਕਿਉਂਕਿ ਉਹਨਾਂ ਨੇ ਆਪਦਾ ਹੀ ਕੰਮ ਆ, ਉਹਨਾਂ ਨੂੰ ਪਤਾ, ਆਪਾਂ ਨੂੰ ਤਾਂ ਉਹਦਾ ਕੀ ਪਤਾ ਹਨਾ। ਤਾਂ ਕਰਕੇ ਮੈਂ ਇੱਧਰ ਨੂੰ ਆ ਗਿਆ। ਆਹ ਬੰਦਾ ਜਾਂਦਾ ਇਹਨਾਂ ਦਾ ਸਰਵਿਸ ਕਾਲਾਂ ਤੇ, ਕੱਲ੍ਹ ਵਾਲਾ ਉਹੀ ਆ। ਚੱਲ ਸ਼ੁਕਰ ਆ ਜੇ ਸਨੋ ਖੁਰਨ ਲੱਗੀ ਅੱਜ ਯਾਰ। ਜੇ ਹਮ ਹੈ। ਚੱਲ ਇੰਨਾ ਇੱਕ ਮੈਂ ਕੱਲ੍ਹ ਸੁਬਾਹ ਵਧੀਆ ਨਹਾ ਲਿਆ ਸੀਗਾ ਉੱਠਣ ਸਾਰ ਉੱਥੇ ਲਵ ਤੇ ਵਧੀਆ ਰਹਿ ਗਿਆ। ਤੇ ਅੱਜ ਉੱਥੇ ਟ੍ਰੇਲਰ ਟਰੂਲਰ ਚੱਕ ਕੇ ਪਰਮਾਤਮਾ ਭਲੀ ਕਰੇ, ਫੇਰ ਸ਼ਾਵਰ ਲੈ ਲਾਂਗੇ ਨਾਲੇ। ਉੱਥੇ ਨਾਲ ਹੀ ਪਾਇਲਟ ਦਾ ਪੰਪ ਹੈਗਾ, ਉੱਥੇ ਸ਼ਾਵਰ ਲੈ ਆਵਾਂਗੇ ਪਹਿਲਾਂ ਨਹੀਂ। ਇਹਦਾ ਮਸਲਾ ਸੀ ਮੁੰਡਿਓ, ਕਹਿੰਦੇ ਇੱਥੋਂ ਲੀਕ ਹੋਈ ਹੈ ਕਿਤੋਂ ਇਹ ਜੜ ਜੁੜ ਚੋਂ। ਆ ਇੰਨੀ ਉਹ ਵੀ ਲਾਈ ਵੀ ਸੀ ਜੇਪੀ ਵੈਲਡ।
I don't have my knife on me, dang it. I know it might be in the truck, but I don't wanna go there.
ਆਹ ਦੇਖੋ, ਆਹ ਸਾਰੀਆਂ ਨਿਊਜ਼ਲਾਂ ਖੋਲ੍ਹਣੀਆਂ ਪਈਆਂ ਤੇ ਮੈਨੂੰ ਲੱਗਦਾ ਲੈਪਟਾਪ ਲਾਉਣਾ ਪਊਗਾ, ਕਿਉਂਕਿ ਅੰਦਰ ਸਾਈਨ ਆ ਗਏ ਆ। ਵਾਹਿਗੁਰੂ ਭਲੀ ਕਰੇ, ਸਾਰਾ ਕੁਝ ਸੈੱਟ ਹੋ ਜੇ। ਨਵੀਂ ਪਾਉਣ ਲੱਗੇ ਆ। ਦੇਖ, ਕੁੱਤੇ ਨਾਲ ਖੇਡੀ ਜਾਂਦਾ ਸਨੋ 'ਚ। ਦੇਖ ਪਿਆ, ਕੁੱਤਾ ਉਹਨੂੰ ਟੋਏ ਫੜਾਉਂਦਾ ਤੇ ਉਹ ਸਿੱਟੂਗਾ, ਇਹ ਫੇਰ ਚੱਕ ਕੇ ਲਿਆਊਗਾ। Throw, throw.
ਲੈ ਜਵਾਕਾਂ ਦਾ ਐ ਹੁੰਦਾ ਹੈਗਾ। ਇਹਨੂੰ ਮੈਂ ਜਿਹੜਾ ਆਪਾਂ ਇਗਲੂ ਬਣਾਇਆ ਸੀ, ਉਹ ਸਾਰਾ ਦਿਖਾ ਕੇ ਹਟਿਆ ਵੀਡੀਓ 'ਚ। ਇਹ ਫੇਰ ਸਿੱਟੂਗਾ ਉਹਨੂੰ, ਦੇਖੀ ਜਾਈਂ। ਚੱਲ ਮੇਰਾ ਵੀ ਐਵੇਂ ਕਹਿੰਦਾ ਤੜਕੇ ਦਾ ਇਹਦੇ ਨਾਲ ਜੀ ਲੱਗਿਆ ਪਿਆ ਸ਼ੋਰ ਨਾਲ। ਮੇਰੇ ਨਾਲ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਕਰ ਜਾਂਦਾ ਵੇਚਦੀ ਆ ਕਿ ਹੁਣ ਮੈਂ ਵੀਡੀਓ ਪਾਜ਼ ਕਰਤੀ ਸੀ। ਮੈਂ ਉਹ ਤੋਂ ਪੁੱਛਿਆ, ਮੈਂ ਕਿਹਾ ਮੈਂ ਰਿਕਾਰਡ ਕਰੀ ਜਾਂਦਾ, ਓਕੇ ਆ? ਕਹਿੰਦਾ ਹਾਂ ਹਾਂ ਓਕੇ ਆ। ਆਹ ਬਦਲੀਆਂ ਤਿੰਨੇ ਚੀਜ਼ਾਂ, ਆਹ ਦੋਨੇ ਕਿਉਂਕਿ ਉਹ ਖਰਾਬ ਹੋ ਗਈਆਂ ਸੀ ਤੇ ਆਹ ਨਵੀਂ ਰੇਲਿੰਗ ਪਾਈ ਆ। ਰਾਈਟ ਨਾਲ ਤਾਂ ਓਕੇ ਚੱਲ ਰਿਹਾ ਕੇਰਾਂ। ਸਾਈਨ ਜਿਹਾ ਆਉਂਦਾ ਜੀ ਚੈੱਕ ਇੰਜਨ ਵਾਲਾ, ਉਹ ਚੈੱਕ ਕਰੀ ਜਾਂਦੇ ਆ, ਹੁਣ ਕਲੀਅਰ ਕਰਨਗੇ ਫੇਰ। ਆ ਜਾਓ ਮੁੰਡੇ, ਚਾਹ ਪਿਆ ਦਈਏ ਤੇ ਨਾਲ ਖਵਾ ਦਈਏ ਖਿਚੜੀ। ਤੁਹਾਡੇ ਭਰਾ ਨਾਲ ਠੱਗੀ ਵੱਜ ਗਈ ਯਾਰ $600 ਦੀ USD ਦੀ। ਮੈਨੂੰ ਟਰੱਕ ਦਾ ਕੰਮ ਕੰਮ ਪੈ ਗਿਆ 5000 ਚ ਕੈਨੇਡੀਅਨ ਚ। ਠੱਗੀ ਕਿਵੇਂ ਵੱਜ ਗਈ? ਕੱਲ ਨਾ ਮੈਨੂੰ ਕਾਲ ਆਈ, ਜਿਹਨੂੰ ਅਸੀਂ ਕਾਲ ਕੀਤੀ ਉਹ ਕਹਿੰਦੇ ਤੂੰ ਵੀ ਇੱਥੇ, ਮੈਂ ਜਿਹਦੀ ਸ਼ਾਪ ਤੇ ਆ ਗਿਆ ਇੱਥੋਂ 2 ਕਿਲੋਮੀਟਰ ਦੂਰ ਸੀ ਸ਼ਾਇਦ, ਮੈਂ ਦਿਖਾ ਪਾਉਂਗਾ ਨਾਲ, ਤੇ ਆ ਕੇ ਪੇ ਕਰ ਦੋ ਇੰਨੇ 560 ਤੇ ਅਸੀਂ ਆਉਣੇ ਆ, ਸਾਡਾ ਆ ਕੇ ਸ਼ਾਪ ਤੇ ਨਹੀਂ ਹੁਣ ਬੰਦ ਆ ਤੇ ਸਰਵਿਸ ਕਾਲ ਤੇ ਆਉਣੇ ਆ, ਤੇ ਅਸੀਂ ਆ ਜਾਂਦੇ ਆ। ਤੇ 500 ਹੋਰ ਕਿਹਾ ਵੀ ਪਾਰਟ ਵੀ ਸਸਤਾ ਦੱਸਿਆ। ਅਸੀਂ ਕਿਹਾ ਵੀ ਠੀਕ ਹੈ, ਜੈਨੂਅਨ ਆ ਵੀ ਜਿਹੜਾ ਇਹਦੀ ਲੋਕੇਸ਼ਨ ਵੀ ਸੇਮ ਤੇ ਮੈਂ ਆ ਕੇ ਖੜਾ ਹਨਾ, ਪੇ ਕਰਤੇ। ਉਹਨੇ ਕੀ ਕੀਤਾ, ਘੰਟੇ ਚੋਂ ਕੈਸ਼ ਕਰਾ ਲਿਆ, ਮੰਨ ਲਾ ਜਿਹੜੇ ਮੈਥੋਂ $600 ਲਿਆ, ਠੀਕ ਹੈ, USD। ਤੇ ਮੈਨੂੰ ਆਹ ਸ਼ਾਪ ਦਾ ਐਡਰੈਸ ਦਿੱਤਾ, ਕਹਿੰਦੇ ਇੱਥੇ ਆ ਜਾ, ਇਹ ਸਾਡੀ ਸ਼ਾਪ ਆ ਵੀ ਉਹ ਲੋਕੇਸ਼ਨ ਬੰਦ ਆ। ਮੈਂ ਕਿਹਾ ਠੀਕ ਆ। ਇਹਨਾਂ ਨੂੰ ਸ਼ਾਪ ਵਾਲਿਆਂ ਨੂੰ ਵੀ ਮੇਰਾ ਨੰਬਰ ਦਿੱਤਾ, ਗੇਮ ਪਾਈ। ਇਹਨਾਂ ਨੇ ਮੈਨੂੰ ਕਾਲ ਕੀਤੀ, ਇਹਨਾਂ ਨੂੰ ਮੈਂ ਅੰਦਰ ਗਿਆ, ਕਹਿੰਦੇ ਵੇਟ ਕਰ ਟਰੱਕ 'ਚ, ਮੈਨੂੰ ਅੰਦਰੋਂ ਕਾਲ ਆ ਗਈ, ਮੈਂ ਅੰਦਰ ਗਿਆ, ਮੈਂ ਕਿਹਾ ਵੀ ਸਹੀ ਆ ਸਾਰਾ ਕੁਝ, ਮੈਨੂੰ ਹੁਣ ਸ਼ੱਕ ਹੀ ਨਹੀਂ ਹੋਇਆ ਜੋ ਨਾਲ ਨਾਲ ਤਾਂ ਸ਼ਾਪਾਂ ਸੀ। $600 ਲੈ ਗਏ ਯਾਰ ਮੇਰਾ USD। ਦੱਸੋ ਕਹਿ ਜਾਂ ਟਾਈਮ ਚੱਲੀ ਜਾਂਦਾ, ਕੰਪਨੀ ਬਦਲੀ ਆ, ਪੇ ਕੋਈ ਆਈ ਨਹੀਂ ਹਨਾ ਇੱਕ ਵੀ ਹਜੇ। $5000 ਲੱਗ ਗਿਆ US Canadian ਮੇਰਾ। ਉਹ ਸਾਲਾ ਧੱਕੇ ਨਾਲ ਹੀ ਲੈ ਗਏ ਆ ਯਾਰ $600 ਮੇਰਾ USD। ਕਿੱਥੇ ਪਚ ਜੂਗਾ ਤੁਸੀਂ ਦੱਸੋ ਉਹਨਾਂ ਨੂੰ। 4 ਦਿਨਾਂ ਦਾ ਮੈਂ ਬੈਠਾਂਗਾ ਇੱਥੇ, ਜਿਹੜੇ 4 ਦਿਨ ਖਰਾਬ ਹੋਏ ਆ ਉਹ ਵੱਖਰੇ ਹੋਏ ਆ।
ਪਹਿਲਾ ਗੇੜਾ ਸੀ USA ਨੂੰ। ਇਹ ਬੰਦਿਆਂ ਦਾ ਨਹੀਂ ਕਸੂਰ ਹੈਗਾ, ਉਹਦਾ ਹੈਗਾ ਸਾਰਾ ਦੂਜੇ ਦਾ ਯਾਰ। ਬੜਾ ਮੇਰਾ ਮਨ ਖਰਾਬ ਹੋਇਆ ਪਿਆ, ਠੱਗੀ ਵੱਜ ਗਈ ਆ। ਲੈ ਵੀ ਸੋਹਣਿਓ ਵੀਰੋ, ਹੋ ਗਿਆ ਡਨ, ਬੁੱਕ ਪਾਤੀ ਆਪਾਂ ਔਨ ਡਿਊਟੀ 'ਚ। ਇਹ ਵਿਚਾਰੇ ਮੇਰੀ ਵੇਟ ਕਰਕੇ ਹੁਣ ਗਏ ਆ, ਕਿਉਂਕਿ ਟੀ ਚੈੱਕ ਚਾਹੀਦਾ ਸੀ ਇਹਨਾਂ ਨੂੰ ਹਨਾ, ਸਾਰੀ ਅਮਾਉਂਟ ਦਾ ਟੋਟਲ ਦਾ। ਤੇ ਹੁਣ ਆਪਾਂ ਵੀ ਲੱਗੇ ਆ ਤੁਰਨ। ਇੱਥੋਂ ਹੈਗੇ ਆ ਆਪਣੀ 42 ਕੁ ਕਿਲੋਮੀਟਰ ਆ ਲੋਕੇਸ਼ਨ ਜਿੱਥੋਂ ਆਪਾਂ ਟ੍ਰੇਲਰ ਚੱਕਣਾ ਜਾ ਕੇ। ਟ੍ਰੇਲਰ ਚੱਕ ਕੇ ਤੇ ਮੇਰਾ ਇਰਾਦਾ ਹੈਗਾ ਪਾਇਲਟ ਤੇ ਜੇ ਸ਼ਾਵਰ ਸ਼ੂਵਰ ਫ੍ਰੀ ਹੋਏ ਹਨਾ, ਕਿਉਂਕਿ ਨਹਾ ਕੇ ਜਾਵਾਂਗੇ ਯਾਰ, ਸਾਰੀ ਦਿਹਾੜੀ ਪੈ ਪੈ ਕੇ ਹੋਰ ਹੀ ਕੁਝ ਜਿਹਾ ਹੋ ਗਿਆ ਸਰੀਰ ਦਾ। ਤੇ ਨਹਾ ਕੇ ਫਿਰ ਚੱਲਦੇ ਆਪਾਂ ਡਿਲੀਵਰੀ ਲੋਕੇਸ਼ਨ ਕੰਨੀ ਨੂੰ। ਵਾਹਿਗੁਰੂ ਕਿਰਪਾ ਕਰੇ ਸਹੀ ਚੱਲੇ ਟਰੱਕ ਹੁਣ, ਬਹੁਤ ਪੈਸਾ ਲੱਗ ਗਿਆ। ਚਲੋ $600 ਗਿਆ, ਉਹਦਾ ਕੋਈ ਨਹੀਂ ਬਣਨਾਗਾ। ਇਹ ਤਾਂ ਕਹਿੰਦੇ ਪੁਲਿਸ ਕਾਲ ਕਰਦੇ ਮੈਨੂੰ, ਡਿਸਪੈਚ ਵਾਲੇ ਕਹਿੰਦੇ ਸੀ। ਉਹ ਬਾਈ ਇੱਕ ਹਿਸਾਬ ਦਾ ਕੈਸ਼ ਹੁੰਦਾ, ਟੀ ਚੈੱਕ ਦਿੱਤਾ ਸੀ ਹਨਾ, ਉਹ ਅਗਲੇ ਨੇ ਕਢਾ ਲਿਆ। ਹੁਣ ਕੋਈ ਨਹੀਂ, USD ਸੀਗਾ $600। ਚਲੋ ਵਾਹਿਗੁਰੂ ਨੂੰ ਜੋ ਮਨਜ਼ੂਰ ਸੀਗਾ ਉਹ ਹੋ ਗਿਆ, ਜਿਵੇਂ ਉਹਦੀ ਰਜ਼ਾ ਚ ਰਾਜੀ ਆ। ਜਿਹੜੇ ਲੱਗਣੇ ਆ ਜਿੱਥੇ ਉਹਨਾਂ ਦੇ ਕਰਮਾਂ ਦੇ ਸੀ ਉਹਨਾਂ ਨੂੰ ਮਿਲ ਗਿਆ ਹਨਾ। $1000 ਵਾਂਗੂ ਹੋ ਗਿਆ ਹੋਊਗਾ ਮਾੜੇ ਮੋਟੇ ਘੱਟ ਕੈਨੇਡੀਅਨ, ਉਹਨਾਂ ਦੇ ਕਰਮਾਂ ਦੇ ਸੀ ਉਹ ਲੈ ਗਏ, ਉਹਨਾਂ ਨੇ ਵੀ ਰੋਟੀ ਖਾਣੀ ਆ। ਔਰ ਉਹ ਭੁੱਖੇ ਨਾ ਬੈਠੇ ਹੋਣ, ਕਿੱਦਾਂ ਕਿਤੇ ਕੋਈ ਲੋਟ ਨਾ ਆਇਆ ਹੋਵੇ ਮੇਰੇ ਵਰਗਾ, ਹੁਣ ਲੋਟ ਆ ਗਿਆ ਕੋਈ, ਚਲੋ। ਪਰ ਸਬਕ ਬਹੁਤ ਮਿਲ ਗਿਆ ਤਕੜਾ, ਵੀ ਕਿਸੇ ਤੇ ਟਰਸਟ ਨਹੀਂ ਕਰਨਾ ਏਦਾਂ। ਅਸਲ 'ਚ ਨਾ ਬਾਹਲਾ ਉਹ ਹੋ ਗਿਆ, 3 ਦਿਨ ਹੋ ਗਏ ਸੀ ਹਨਾ, ਫਸਟ ਏਡ ਹੀ ਜ਼ਿਆਦਾ ਹੋ ਗਿਆ ਸੀਗਾ। ਮੈਨੂੰ ਉਹਨਾਂ ਨੇ ਕਿਹਾ ਵੀ, ਕਹਿੰਦੇ, ਮੈਂ ਕਿਹਾ ਬਾਈ ਮੈਂ ਲੋਕੇਸ਼ਨ ਤੇ ਹੀ ਖੜਾ, ਉਹ ਵੀ ਕਹਿੰਦਾ ਹਾਂ ਜਦੋਂ ਆਪਾਂ ਲੋਕੇਸ਼ਨ ਤੇ ਖੜੇ ਆ, ਦੂਜੀ ਸੀ ਨਾਲ, ਮੈਂ ਪਾਉਂਗਾ ਉਹਦਾ ਪ੍ਰੋਪਰ। ਤੇ ਚਲੋ ਆਪਣੇ ਗਏ ਜੋ ਮਨਜ਼ੂਰ ਸੀ। ਚਲੋ ਕਾਹਦੀਆਂ ਗੱਲਾਂ ਕਰਨੀਆਂ, ਜਿਹੜਾ ਹੋ ਗਿਆ ਆ ਗਿਆ। ਹੁਣ ਆਪਾਂ ਚੱਲਦੇ ਆਂ, ਹੁਣ ਵਾਹਿਗੁਰੂ ਭਲੀ ਕਰੇ, ਸਾਰਾ ਕੁਝ ਸਹੀ ਸਹੀ ਹੋਵੇ ਤੇ ਬਾਹਰ ਨਿਕਲ ਗਏ ਆਪਾਂ ਹੁਣ। ਲੈ ਵੀ ਮਿੱਤਰੋ, ਬੋਝੇ ਚੋਂ ਕੱਢ ਕੇ ਚਾਬੀ ਤੇ ਕਰ ਗਏ ਇਹਨੂੰ ਅਨਲੌਕ। ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ। ਸਨੋ ਨਹੀਂ ਪਈ ਐ ਇੱਥੇ, ਖੁਰੀ ਨਹੀਂ। ਵਾਹ ਵਧੀਆ ਰਹਿ ਗਿਆ, ਮੈਂ ਲੌਕ ਲਾ ਗਿਆ ਇਹਨੂੰ। ਵਾਹ ਹੁਣ ਬ੍ਰੇਕਾਂ ਬਰੂਕਾਂ ਖੋਲੇ ਜਾਣ ਸਾਰਾ ਕੁਝ। ਮੈਂ ਪਹਿਲਾਂ ਸ਼ਾਵਰ ਲੈਣ ਚੱਲਿਆ ਸੀ, ਫਿਰ ਮੈਂ ਤਾਂ ਹੀ ਨਹੀਂ ਗਿਆਗਾ। ਮੈਂ ਵੀ ਇੱਕ ਵਾਰੀ ਟ੍ਰੇਲਰ ਹੁੱਕ ਕਰ ਲਗੇ ਫੇਰ ਜਾਵਾਂਗੇ। ਆਏ ਉੱਠੇ ਨਹੀਂ ਜਾਂਦਾ ਓਏ। ਗੋਡਾ ਗੋਡਾ ਇਹ ਉਹਨਾਂ ਲਿਫਾਫੇ 'ਚ ਲਪੇਟ ਕੇ ਫਿਰ ਇਹਨੂੰ ਬੈੱਡ ਤੇ ਚ ਰੱਖਾਂ ਕਿਰਾਂ, ਇੱਥੇ ਰੱਖ ਦਿੰਨੇ ਆ, ਕਿਉਂਕਿ ਇਹਨੂੰ ਗਰੀਸ ਲੱਗ ਜਾਂਦਾਗਾ। ਟਰੱਕ ਕਰੀਏ ਬੈਕ। ਇਧਰ ਆ ਵੀ ਹੁੱਡ ਖੋਲੀ ਬੈਠਾ। ਮੈਂ ਕਿਹਾ ਨਾ ਹੁਣ ਟ੍ਰੇਲਰ ਤਾਂ ਹੁੱਕ ਕਰ ਲਿਆ, ਇੱਕ ਵਾਰੀ ਚੈੱਕ ਕਰ ਹੀ ਲੱਗੇ। ਆਹ ਡੀਜ਼ਲ ਉਹੀ ਮੱਚੀ ਜਾਂਦਾ ਜਿਹੜਾ ਇੰਨਾ ਡੁੱਲਿਆ ਹੋਇਆ ਇਹਦੇ ਤੇ, ਧਿਆਨ ਰੱਖਣਾ ਪਊ, ਜਾਂ ਪਾਣੀ ਨਾ ਪਾ ਦਈਏ ਯਾਰ।
ਹਨਾ, ਜਾਂ ਪਾਣੀ ਪਾ ਦਿੰਦੇ ਆ। ਦੇਖੋ ਆਹ ਨਵੀਆਂ ਪਾਈਆਂ ਤੇ ਆਹ ਸਾਰੀ ਰੇਲਿੰਗ ਆ, ਪਾਣੀ ਪਾ ਦਿੰਦੇ ਆ। ਪਹਿਲਾਂ ਟਾਇਰ ਟੂਰ ਚੈੱਕ ਕਰਿਆ ਮੈਂ। ਇਧਰਲੀ ਸਾਈਡ ਓਕੇ ਆ। ਸਨੋ ਖੁਰ ਬਹੁਤ ਗਈ ਅੱਜ ਤਾਂ, ਇੱਕ ਦੋ ਹੀ ਮਿਹਨਤ ਆ ਨਾ, ਉਹਦੇ ਕਰਕੇ। ਆਲ ਗੁੱਡ ਆ। ਸਾਰੀ ਲਹਿ ਗਈ ਆ, ਮਾੜੀ ਮੋਟੀ ਰਹਿ ਗਈ ਆ ਬਸ। ਨਾ ਵਾਹਿਗੁਰੂ ਕਿਰਪਾ ਕਰੇ, ਸਾਰਾ ਕੁਝ ਗੁੱਡ ਰਵੇ ਤੇ ਕਰੀਏ ਡਿਲੀਵਰੀ ਜਾ ਕੇ। ਅੱਛਾ, ਸਨੋ ਦਾ ਪਾਣੀ ਆਈ ਜਾਂਦਾ ਖੁਰ ਖੁਰ ਕੇ। ਇੱਥੇ ਪਾਣੀ ਪਾ ਦਿੰਦੇ ਆ ਥੋੜਾ ਜਿਹਾ। ਮੈਂ ਵੀ ਝੋਟਿਆ, ਤੂੰ ਆਈਂ ਖੜਾ ਸੋਹਣਾ ਲੱਗਦਾ, ਉਵੇਂ ਨਹੀਂ ਆਈਂ। ਚੱਲ ਭੱਜ ਕੇ ਇੱਥੇ ਮੂੰਹ ਹੱਥ ਧੋਏ ਅੱਗੇ। ਸ਼ਾਵਰ ਤੋਂ ਬਿਨਾਂ ਨਾ ਹੋਰ ਹੀ ਕੁਝ ਜਿਹਾ ਹੋਈ ਜਾਂਦਾ ਸੀ। ਇਹਨਾਂ ਨੂੰ ਪੁੱਛ ਕੇ ਮੈਂ ਇੱਥੇ ਪਾਰਕ ਕੀਤਾ, ਕਹਿੰਦੇ ਕਰ ਲਾ। ਮੈਂ ਕਿਹਾ ਉਧਰ ਪਾਰਕਿੰਗ ਹੀ ਹੈ ਨਹੀਂ ਕਿਤੇ ਵੀ। ਕਹਿੰਦੇ ਕਰ ਲਾ ਇੱਥੇ। ਭੱਜ ਕੇ ਨਹਾ ਕੇ ਮੁੜ ਆਉਣੇ ਆ। ਹਾਂਜੀ, ਸੱਚੀ ਬਾਈ ਸਾਰੇ 2 ਦਿਨਾਂ ਦੀ ਥਕਾਨ ਲਹਿ ਗਈ ਆ। 2 ਦਿਨਾਂ ਦੀ ਮੀਨਜ਼ ਕੱਲ ਤੇ ਅੱਜ ਵਾਲੀ, ਉਦੋਂ ਪਹਿਲਾਂ ਵਾਲੀ ਕੱਲ ਲਹਿ ਗਈ ਸੀ, ਕਿਉਂਕਿ ਕੱਲ ਸੁਬਾਹ ਸ਼ਾਵਰ ਲਿਆ ਸੀ, ਵਧੀਆ ਰਹਿ ਗਈ ਉੱਥੋਂ ਵੀ ਲਵ ਤੋਂ। ਹੁਣ ਵੀ ਆ ਦੇਖੋ ਇੱਥੇ ਹੀ ਸੀਗਾ ਲਵ ਤੇ, ਤੇ ਨਜ਼ਾਰਾ ਆ ਗਿਆ ਸੱਚੀ ਬਾਈ। ਜਿੰਨਾ ਕੁ ਮੈਂ ਬੌਂਦਲਿਆ ਫਿਰਦਾ ਸੀ ਨਾ, ਮਜ਼ਾ ਹੀ ਆ ਗਿਆ, ਮਜ਼ਾ ਹੀ। ਫੂਡ ਲਿਆਂਦਾ ਆਪਾਂ, ਕੌਫੀ ਲਿਆਂਦੀ ਆ, ਦੋ ਸੈਂਡਵਿਚ ਲਿਆਂਦੇ। ਮੈਂ ਕਿਹਾ ਭੁੱਖ ਕੱਢ ਦੇਣੀ ਆ, ਕਿਉਂਕਿ ਸੁਬਾਹ ਜਿਹੜੇ ਅੰਡੇ ਖਾਦੇ ਵੇ ਆ ਉਹੀ। ਮੈਂ ਸਿਰਾ ਭੁੱਖ ਕੱਢ ਦੇਣੀ ਆ, ਭੁੱਖ ਹੁਣ। ਸਹੀ ਆ, ਕੋਈ ਚਵਲ ਤਾਂ ਨਹੀਂ ਮਾਰ ਗਿਆ? ਨਹੀਂ, ਗੁੱਡ ਆ, ਵਾਹਿਗੁਰੂ ਦੀ ਕਿਰਪਾ ਨਾਲ। ਨੀਚੇ ਵੀ ਦੇਖੇ, ਸਹੀ ਆ। ਆਵਾਜ਼ ਦੇ ਝੋਟੇ ਦੀ। ਤੇ ਨਾਲੇ ਸਪੈਸ਼ਲ ਜਿੱਥੇ ਲਵ ਤੇ ਐਂਟਰ ਹੁੰਨੇ ਆ, ਉੱਥੇ ਲਿਖਿਆ ਹੋਇਆ ਹੈਗਾ ਵੀ ਇਹ ਹਰਕਤ ਨਹੀਂ ਕਰਨੀ। ਚਾਬੀ ਤਾਂ ਹੈਗੀ ਆ ਨਾ, ਹੋਰ ਹਰਕਤ ਮੇਰੇ ਨਾਲ ਹੋ ਜੇ ਮੁੜ ਕੇ। ਨਹੀਂ ਹੈਗੀ ਆ। ਇਹ ਮੁੱਛ ਖੜੀ ਆ ਨਾ, ਨਹੀਂ ਤੜਕੇ ਦੇ ਤਾਂ ਹੋਰ ਹੀ ਹੋਇਆ ਪਿਆ ਸੀ ਮੂੰਹ ਜਿਹਾ ਬਿਨਾਂ ਸ਼ਾਵਰ ਤੋਂ। ਆ ਲਿਆਂਦਾ ਇੱਕ ਬਰੀਟੋ ਜਿਹਾ, ਮੈਂ ਤੇ ਵੱਢ ਕੇ ਇੱਕ ਅੱਧਾ ਹੀ ਦਿੰਦੀ ਖਾਂਦੇ ਆ, ਕਿਉਂਕਿ ਜਿੰਨਾ ਛੇਤੀ ਪਹੁੰਚਾਂਗੇ ਹਨਾ, ਤੇ ਓਨਾ ਹੀ ਛੇਤੀ ਆਪਣੀ ਬੁੱਕ ਚੱਲੂਗੀ।
ਹੁਣ ਚਲਾਈਏ ਲਾਈਟਾਂ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ ਸੁੱਖ ਰੱਖੇ। ਕਹਿੰਦੇ ਵੀ ਅਲਬਾਮਾ ਚ ਐਂਟਰ ਹੋਏ ਆ, ਕਿਵੇਂ ਪਤਾ ਲੱਗਦਾ ਹਨਾ? ਇੱਧਰ ਨੂੰ ਆਹ ਨਜ਼ਾਰੇ ਆਗੇ। ਫੂਡ ਟਰੱਕ ਦੇਖ ਲੱਗਿਆ ਹੋਇਆ ਲਵ ਦੇ ਮੂਹਰੇ, ਜਮਾਂ ਆ ਸੀਗਾ, ਆ ਰਿਹਾ।
Turn right on East Pike Road, then take the first right.
ਬਾਬੇ ਬਹੁਤ ਸਮਾਨ ਸੀ ਇਹਨਾਂ ਕੋਲੇ ਵੀ, ਸਾਰੀ ਖਾ ਲੈਂਦੇ, ਪਰ ਸਾਡਾ $600 ਕੋਈ ਖਾ ਗਿਆ। ਅਸੀਂ ਪੁਆਇੰਟਾਂ ਵਾਲੇ ਆ, ਹੁਣ ਅਸੀਂ ਪੁਆਇੰਟਾਂ ਤੋਂ ਬਾਈ ਕਰ ਕਰ ਖਾਵਾਂਗੇ। ਮੈਂ ਨਾ ਜਿਹੜੇ ਭਰਾ ਤੋਂ ਪੁੱਛਿਆ ਸੀਗਾ ਲੋਡ ਚੱਕਣ ਤੋਂ ਪਹਿਲਾਂ, ਕਿਉਂਕਿ ਮੈਂ ਇੱਧਰ ਆਇਆ ਨਹੀਂ ਸੀ 65 ਤੇ ਅਲਬਾਮਾ 'ਚ, ਮੈਨੂੰ ਕਹਿੰਦਾ ਮਾੜੀਆਂ ਮੋਟੀਆਂ ਹਿੱਲਾਂ ਜੀਆਂ। ਜਿਉਂ ਮੈਂ ਤੁਰਿਆ ਉੱਥੋਂ ਟ੍ਰੇਲਰ ਚੱਕ ਕੇ, ਆਹੀ ਆ, ਇੱਕ ਚੜ੍ਹ ਜਾ ਇੱਕ ਉੱਤਰ ਜਾ ਹਨਾ, ਆਹੀ ਆ। ਲੈ ਟਰੱਕ 72 ਤੇ ਜਾ ਵੜਿਆ, 73 ਤੇ ਮਾਈਲ ਤੇ, ਨਾਲੇ ਬ੍ਰੇਕ ਲਾਏ ਸੀਗੇ ਮੈਂ, ਟ੍ਰੇਲਰ ਬ੍ਰੇਕ। ਇੰਨੇ ਤੇ ਜਾਣਾ ਨਹੀਂ ਚਾਹੀਦਾ। ਚੱਲ ਮੈਨੂੰ ਕਹਿੰਦਾ ਨਹੀਂ, ਕਹਿੰਦਾ ਬਾਈ ਮਾੜੀਆਂ ਮੋਟੀਆਂ ਹੀ ਆ। ਚੱਲ ਕੋਈ ਚੱਕਰ ਨਹੀਂ, ਇਹ ਵੀ ਦੇਖਣਾ ਜ਼ਰੂਰੀ ਸੀਗਾ ਏਰੀਆ। ਆ ਰਹਿ ਗਈ ਆਪਾਂ ਨੂੰ 294 ਕਿਲੋਮੀਟਰ ਸ਼ੇਰੋ, ਉਹੀ 1 ਵੱਜ ਜਾਣਾ ਮੇਰੇ ਹਿਸਾਬ ਨਾਲ, ਜੇ ਨਾ ਰਸ਼ ਰੂਸ਼ ਹੋਇਆ ਕਿਤੇ, ਤੇ ਉਹੀ 11 ਵਜੇ ਬੁੱਕ ਚੱਲਣੀ ਆ ਸੁਬਾਹ। ਬੁੱਕ ਬਹੁਤ ਲੇਟ ਹੋ ਗਈ ਆ ਯਾਰ। ਲੈ ਵੀ ਸੋਹਣਿਓ, ਇੱਕ ਡਿਮਾਂਡ ਆਈ ਸੀ, ਕਹਿੰਦੇ ਹਾਰਨ ਹੀ ਸੁਣਾ ਦਿਓ, ਫਿਰ ਮੈਂ ਕਿਹਾ ਜ਼ਰੂਰ। ਇੰਨੇ ਕੁ ਬਹੁਤ ਆ ਅਮਰੀਕਾ ਤੇ ਉੱਤੋਂ ਅਲਬਾਮਾ, ਸਿੰਗਲ ਜੇ ਹਾਈਵੇ ਵਾਂਗੂ ਹੀ ਆ, ਡਬਲ ਵੀ ਇਹ ਖੈਰ। ਬਾਈ ਡੀਅਰ ਹੀ ਬੜੇ ਫਿਰਦੇ ਆ, ਹਿਰਨ ਜੇ ਨਾ ਸਾਈਡਾਂ ਤੇ ਬਹੁਤ ਆ। ਆਹ ਦੇਖੋ, ਆਹ ਦੇਖੋ, ਆਹ ਰਾਈਟ ਸਾਈਡ ਤਿੰਨ ਖੜੇ ਸੀਗੇ। ਮੈਂ ਗਿਆ ਸੀਗਾ ਚੈੱਕ ਇਨ ਕਰਨ ਤੇ ਕਹਿੰਦੇ ਸੁਬਾਹ ਕਰੀਂ। ਬੰਦਾ ਨਾਈਸ ਸੀਗਾ, ਕਹਿੰਦਾ ਆ ਤਾਂ ਤੂੰ ਰੋਂਗ ਗਿਆ, ਚੱਲ ਡੋਰ ਤੇ। ਕਹਿੰਦਾ ਇੱਧਰ ਵਿੰਡੋ ਚ ਆਉਣਾ ਤੇ ਸਕੇਲ ਤੇ ਟਰੱਕ ਪਾਰਕ ਕਰਕੇ ਫੇਰ ਵਿੰਡੋ ਚ ਆਉਣਾ ਪੇਪਰ ਲੈ ਕੇ। ਤੇ ਕਹਿੰਦਾ ਇਹਦੇ ਜਮਾਂ ਨਾਲ ਕਰਕੇ ਲਾ ਲਾ, ਨਾਲ ਜਮਾਂ। ਮੈਂ ਕਿਹਾ ਓਕੇ ਸਰ। TJV, TJV ਕਿਊਬਿਕ ਦੀ ਕੰਪਨੀ ਆ ਇਹ। ਹਾਂ, ਕਿਊਬਿਕ ਦੀ ਆ। ਆਹ ਰੌਣਕ ਮਿਸ ਹੋਈ ਵੀ ਸੀ ਕਿੰਨੇ 4-5 ਦਿਨਾਂ ਦੀ ਹਨਾ, ਕੋਈ ਲਾਈਟ ਨਹੀਂ ਸੀ ਅੰਦਰ, ਹਨੇਰਾ ਹਨਾ, ਬੁਰੇ ਹਾਲ ਹੋਏ ਪਏ ਸੀਗੇ। ਚੱਲ ਵਾਹਿਗੁਰੂ ਦੀ ਕਿਰਪਾ ਨਾਲ ਜੋ ਵੀ ਹੋਇਆ, ਚਲੋ ਸਾਰਿਆਂ ਤੁਹਾਨੂੰ ਦੱਸ ਹੀ ਦਿੱਤਾ।
ਤੇ ਗੁੱਡ ਆ, ਚੱਲ ਜੋ ਵੀ ਆ, ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਹੋਣਾ ਹੁੰਦਾ। ਆਪਾਂ ਪਹੁੰਚ ਗਏ ਸੀਗੇ ਹਨਾ ਇੱਥੇ। ਚੱਲ ਮੈਂ ਜਿਵੇਂ ਦੱਸਿਆ ਚੈੱਕ ਇਨ ਕਰਨ ਗਿਆ ਸੀ, ਉਹ ਕਹਿੰਦਾ ਸੁਬਾਹ ਕਰੀਂ। ਤੇ ਮੈਨੂੰ ਨਾ ਭਰਾ ਦੀ ਕਾਲ ਆਈ ਸੀਗੀ ਜੌਲ ਦੀ, ਕੈਲਗਰੀ ਤੋਂ ਵੀਰ ਆਗਾ, ਤੇ ਉਹ ਵੀਡੀਓ ਦੇਖਦਾ ਹੁੰਦਾ ਆ। ਬਾਈ ਨੇ ਉਹ ਵੀਡੀਓ ਦੇਖੀ ਸੀ ਆਪਣੀ ਜਿਹੜੀ ਮੈਂ ਉਹ ਨਹੀਂ ਦੱਸਿਆ ਸੀ ਦਬਾਅ ਪੈਂਦਾ ਵੀ ਦਬਾਅ ਆ ਜਾਂਦਾਗਾ। ਬਾਈ ਕਹਿੰਦਾ ਵੀ ਸਰਬ ਲੋਹ ਦਾ ਕੜਾ ਪਾ ਕੇ ਰੱਖਿਆ ਕਰ, ਕਹਿੰਦਾ ਉਹਦੇ ਨਾਲ ਨਹੀਂ ਆਉਂਦਾ। ਮੈਂ ਕਿਹਾ ਠੀਕ ਆ ਭਰਾ, ਜ਼ਰੂਰ ਮੰਨਾਂਗੇ ਤੁਹਾਡੀ, ਚੱਕਰ ਹੀ ਕੋਈ ਨਹੀਂ, ਇੰਨਾ ਪਿਆਰ ਕਰਦੇ ਹੋ। ਸਪੈਸ਼ਲ ਬਾਈ ਨੇ ਕਾਲ ਕੀਤੀ, ਮੈਂ ਡਰਾਈਵ ਤੇ ਸੀ ਉਦੋਂ, ਵਾਹਵਾ ਟਾਈਮ ਲੱਗ ਰਿਹਾ, ਮੈਨੂੰ ਲੱਗਦਾ 20 ਮਿੰਟ ਆਹੀ ਗੱਲਾਂ ਕਰਨ। ਉਹ ਵੀ ਮੈਂ ਪਹੁੰਚ ਗਿਆ ਸੀ ਤੇ ਇੱਕ ਮੈਨੂੰ ਨਾ ਐਡਰੈਸ ਗਲਤ ਚੱਕ ਲਿਆ ਸੀਗਾ ਇਹਨੇ GPS ਨੇ, ਤਾਂ ਕਰਕੇ ਫੋਨ ਕੱਟਣਾ ਪਿਆ ਭਰਾ ਦਾ। ਕੋਈ ਚੱਕਰ ਨਹੀਂ। ਮੈਂ ਫਿਰ ਰੋਟੀ ਰਾਟੀ ਖਾ ਕੇ ਸੌਂਦੇ ਯਾਰ, 1 ਵੱਜਿਆ ਪਿਆਗਾ, ਸੁਬਾਹ ਫੇਰ ਅਰਲੀ ਉੱਠਣਾ ਹੋਊਗਾ, ਸਾਰੇ 5-6 ਘੰਟੇ ਹੀ ਆ ਸੌਣ ਨੂੰ, 5 ਕੀ ਆ 4। ਤੇ ਠੀਕ ਆ ਮਿੱਤਰੋ, ਕਰੋ ਸਪੋਰਟ ਦੱਬ ਕੇ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ। ਉਦੋਂ ਪਹਿਲਾਂ ਕਰ ਲਿਓ ਸਬਸਕ੍ਰਾਈਬ ਸਾਰੇ ਜਣੇ, ਤੇ ਜਿਹੜੇ ਹੈਗੇ YouTube ਤੇ, ਤੇ ਨਾਲ ਦੀ ਨਾਲ ਬੈਲ ਆਈਕਨ ਤੇ Facebook ਵਾਲੇ ਕਰ ਲਓ ਫੋਲੋ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਲਵ you ਆ ਟਰੱਕ ਭਰ ਕੇ ਆ ਸਾਰਾ ਤੁਹਾਨੂੰ।